ਪਿਛਲੇ ਦਿਨੀ ਇੱਕ ਖਬਰ ਕੀਤੀ ਸੀ, ਇੱਕ ਨੌਜਵਾਨ ਧੀ ਜਿਹੜੀ ਪਲੇਅਰ ਉਹ ਝੋਨਾ ਲਾ ਰਹੀ ਸੀ।
ਮੈਨੂੰ ਉਹ ਚੀਜ਼ਾਂ ਬਹੁਤ ਫੀਲ ਹੁੰਦੀਆਂ, ਸ਼ਾਇਦ ਐਂ ਲੱਗਦਾ ਕਿ ਸ਼ਾਇਦ ਕੁਛ ਚੰਗਾ ਹੋਣਾ ਚਾਹੀਦਾ ਸੀ ਮੇਰੇ ਨਾਲ। ਬਹੁਤ ਅੱਛੀ ਪਲੇਅਰ ਬਣਨਾ ਚਾਹੁੰਦੀ ਸੀ, ਜਿੱਦਾਂ ਕਿ ਮੈਨੂੰ ਐਵੇਂ ਸੀਗਾ ਕਿ ਮੈਂ ਨੈਸ਼ਨਲ ਇੰਟਰਨੈਸ਼ਨਲ ਲੈਵਲ 'ਤੇ ਖੇਡਾਂ, ਬਟ ਉਹ ਚੀਜ਼ਾਂ ਨਹੀਂ ਹੋ ਸਕੀਆਂ। ਹਾਈ ਲੈਵਲ 'ਤੇ ਜਾਣ ਵਾਸਤੇ ਇੱਕ ਅੱਛੇ ਕੋਚ ਅਤੇ ਚੰਗੀ ਡਾਈਟ ਦੀ ਜ਼ਰੂਰਤ ਹੁੰਦੀ ਆ, ਜਿਨ੍ਹਾਂ ਵਿੱਚੋਂ ਕਿ ਦੋਨਾਂ ਵਿੱਚੋਂ ਮੇਰੇ ਕੋਲ ਕੁਛ ਵੀ ਨਹੀਂ ਹੈਗਾ ਸੀਗਾ। ਕਈ ਕਈ ਦਿਨ ਤਾਂ ਇਹੋ ਜਿਹੇ ਹੁੰਦੇ ਸੀ ਜਦੋਂ ਮੈਂ ਰੋਟੀ ਵੀ ਨਹੀਂ ਖਾਂਦੀ ਸੀ ਤਾਂ ਕਿ ਮੇਰੀ ਮੈਸ ਦਾ ਬਿੱਲ ਜ਼ਿਆਦਾ ਨਾ ਆ ਜਾਵੇ। ਮੇਰੀ ਸਟੱਡੀ ਕੰਟੀਨਿਊ ਨਹੀਂ ਹੋ ਸਕੀ ਸੀਗੀ ਕਿਉਂਕਿ ਮੇਰੇ ਪਾਪਾ ਲੇਬਰ ਕਰਦੇ ਨੇ ਅਤੇ ਫਿਰ ਉਹ ਇੰਨਾ ਖਰਚਾ ਚੱਕ ਨਹੀਂ ਸਕਦੇ ਸੀਗੇ, ਨਾ ਹੀ ਤਾਂ ਮੇਰੀ ਗੇਮ ਦਾ ਅਤੇ ਨਾ ਹੀ ਸਟੱਡੀ ਦਾ।
ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਉਸ ਧੀ ਦੇ ਘਰ ਪਹੁੰਚੇ।
ਅਸੀਂ ਫੀਸ ਤਾਂ ਭਰ ਹੀ ਸਕਦੇ ਹਾਂ ਉਹਦੇ ਬੱਚਿਆਂ ਦੀ, ਸੋ ਮੈਂ ਇਹਦੀ ਫੀਸ ਭਰੂੰਗਾ।
ਸਾਡੀ ਸਰਕਾਰ ਨੇ ਬਾਂਹ ਫੜੀ ਹੈ।
ਉਸ ਧੀ ਦੇ ਨਾਲ ਜਿਹੜੀ ਗੱਲਬਾਤ ਆ ਉਹ ਕੀਤੀ ਜਾ ਰਹੀ ਹੈ। ਤਾਂ ਕੁਲਤਾਰ ਸਿੰਘ ਸੰਧਵਾਂ ਸਪੀਕਰ ਪੰਜਾਬ ਵਿਧਾਨ ਸਭਾ ਪਹੁੰਚੇ ਨੇ, ਤਾਂ ਧੀ ਦੇ ਜਿਹੜੇ ਸਰਟੀਫਿਕੇਟ ਹੈ ਉਹ ਸਾਰੇ ਦੇਖੇ ਜਾ ਰਹੇ ਨੇ, ਕਿਉਂਕਿ ਜਦੋਂ ਇਹ ਖਬਰ ਚੱਲਦੀ ਆ ਤਾਂ ਮੀਡੀਆ ਦੇ ਉੱਪਰ ਤਾਂ ਲਗਾਤਾਰ ਲੋਕਾਂ ਦੇ ਵਿੱਚ ਇੱਕ ਜਾਗਰਤੀ ਆਉਂਦੀ ਹੈ ਵੀ ਇਸ ਧੀ ਦੀ ਕਿਸੇ ਵੀ ਤਰੀਕੇ ਦੇ ਨਾਲ ਜਿਹੜੀ ਮਦਦ ਉਹ ਕੀਤੀ ਜਾ ਸਕੇ। ਖਬਰ ਕੁਝ ਦਿਨ ਪਹਿਲਾਂ ਜਿਹੜੀ ਬਹੁਤ ਜ਼ਿਆਦਾ ਵਾਇਰਲ ਹੋਈ ਸੀ, ਜਦੋਂ ਅਸੀਂ ਕੀਤੀ ਸੀ, ਇਹ ਧੀ ਉਸ ਟਾਈਮ ਝੋਨਾ ਲਾ ਰਹੀ ਸੀ ਤਾਂ ਖੇਤਾਂ ਦੇ ਵਿੱਚ ਉਸਦੇ ਜਿਹੜੇ ਹਾਲਾਤ ਸੀ, ਪਰ ਅੱਜ ਉਸਦੇ ਹੀ ਘਰ ਕੁਲਤਾਰ ਸਿੰਘ ਸੰਧਵਾਂ ਸਪੀਕਰ ਵਿਧਾਨ ਸਭਾ ਪਹੁੰਚਦੇ ਨੇ। ਤਾਂ ਹੁਣ ਵੇਖਣ ਵਾਲਾ ਹੋਏਗਾ ਵੀ ਕਿਸ ਤਰ੍ਹਾਂ ਇਸ ਧੀ ਦੀ ਜਿਹੜੀ ਕਿਸੇ ਵੀ ਤਰੀਕੇ ਨਾਲ ਜਿਹੜੀ ਸੰਭਵ ਮਦਦ ਹੈ ਜਿਹੜੀ ਉਹ ਕੀਤੀ ਜਾ ਸਕੇ। ਬਹੁਤ ਸਾਰੀਆਂ ਸਮਾਜ ਸੇਵੀ ਸੰਸਥਾਵਾਂ ਨੇ ਵੀ ਹੱਥ ਜਿਹੜਾ ਅੱਗੇ ਵਧਾਇਆ ਸੀ, ਪਰ ਅੱਜ ਸਪੀਕਰ ਵਿਧਾਨ ਸਭਾ ਕੁਲਤਾਰ ਸਿੰਘ ਸੰਧਵਾਂ ਉਹ ਪਹੁੰਚੇ ਨੇ। ਘਰ ਪਹੁੰਚੇ ਹੋ, ਪਹਿਲਾਂ ਇੱਕ ਵੀਡੀਓ ਦੇਖੀ, ਤਾਂ ਕਿਸ ਤਰ੍ਹਾਂ ਦੀ ਅੱਜ ਗੱਲਬਾਤ ਹੋਈ ਹੈ ਜੀ?
ਬਸ ਇਹੀ ਹੈ ਜੀ ਵੀ ਅਸੀਂ ਆਪਦੇ ਬੱਚਿਆਂ ਦਾ ਨਾਲ ਖੜਨਾ ਹੈ ਔਰ ਸ਼੍ਰੀਮਾਨ ਅਰਵਿੰਦ ਕੇਜਰੀਵਾਲ ਵੱਲੋਂ ਚਲਾਈ ਹੋਈ ਮੁਹਿੰਮ ਹੈ। ਭਗਵੰਤ ਮਾਨ ਜੀ ਔਰ ਸਾਰੀ ਕੈਬਨਿਟ, ਪੰਜਾਬ ਸਰਕਾਰ ਇਸ ਮੁਹਿੰਮ ਦੇ ਵਿੱਚ ਲੱਗੀ ਹੋਈ ਹੈ ਤੇ ਅਸੀਂ ਆਪਦੀ ਬੇਟੀ ਦੇ ਨਾਲ ਖੜ ਗਏ ਹਾਂ। ਇਹਨੂੰ ਵਿਚਾਰੀ ਨੂੰ ਫੀਸ ਭਰਨ ਵਾਸਤੇ ਝੋਨਾ ਲਾਉਣਾ ਪੈ ਰਿਹਾ ਸੀ। ਝੋਨਾ ਲਾਉਣਾ ਮਾੜੀ ਗੱਲ ਨਹੀਂ ਕੋਈ, ਪਰ ਅਸੀਂ ਫੀਸ ਤਾਂ ਭਰ ਹੀ ਸਕਦੇ ਹਾਂ ਉਹਦੇ ਬੱਚਿਆਂ ਦੀ, ਸੋ ਮੈਂ ਇਹਦੀ ਫੀਸ ਭਰੂੰਗਾ।
ਬਹੁਤ ਸਾਰੇ ਪਲੇਅਰ ਵੀ ਨੇ ਇਸ ਤਰ੍ਹਾਂ ਦੇ, ਤਾਂ ਇਸ ਪਲੇਅਰ ਨੂੰ ਕਿਸ ਤਰ੍ਹਾਂ ਅੱਗੇ ਵਧਾਇਆ ਜਾਏਗਾ ਜੀ?
ਤਕੜੇ ਹੋ ਕੇ ਇਹਨਾਂ ਨੂੰ ਚਾਹੀਦਾ, ਜਿਹੜੇ ਪਲੇਅਰ ਆ ਸਾਡੇ, ਇਹਨਾਂ ਦੀ ਵੱਖ-ਵੱਖ ਸਪੋਰਟਸ ਪਾਲਿਸੀ ਦੇ ਵਿੱਚ ਰਿਜ਼ਰਵੇਸ਼ਨ ਵੀ ਹੈ, ਇਹਨਾਂ ਨੂੰ ਕੋਟਾ ਵੀ ਮਿਲਦਾ ਹੈ, ਸੋ ਸਿਵਲ ਸਰਵਿਸ ਕਰਨ, ਜਿੱਥੇ ਜਿੱਥੇ ਜਿਹੜੀਆਂ ਓਪਰਚੁਨਿਟੀਜ਼ ਆ ਉਹਨਾਂ ਨੂੰ ਲੈਣ, ਆਪਦੇ ਆਪ ਨੂੰ ਕਾਬਲ ਬਣਾਉਣ, ਜਿੱਥੇ ਖੇਡਣਾ ਉੱਥੇ ਨਾਲ ਪੜ੍ਹਾਈ ਵੀ ਕਰਨ, ਠੀਕ ਹੈ ਨਾ ਜੀ। ਸੋ ਅਫਸਰ
ਧੀ ਦਾ ਕਹਿਣਾ ਵੀ ਮੈਂ ਕੋਸ਼ਿਸ਼ ਕਰਦੀ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਮੈਂ ਕਿਤੇ ਅਫਸਰ ਲੱਗਾ, ਮੈਂ ਕਿਤੇ ਮਿਹਨਤ ਕਰਕੇ।
ਇਹ ਤਾਂ ਕਾਬਲੀਅਤ ਤੇ ਅਸੀਂ ਪੜ੍ਹਾਉਣਾ ਸੀ, ਅਸੀਂ ਕਰ ਦਿਆਂਗੇ ਮਦਦ, ਅੱਗੇ ਨਹੀਂ ਕਰਨੀ।
ਬਹੁਤ ਬਹੁਤ ਧੰਨਵਾਦ। ਤਾਂ ਕੁਲਤਾਰ ਸਿੰਘ ਸੰਧਵਾਂ ਇੱਥੇ ਪਹੁੰਚੇ ਨੇ, ਤਾਂ ਧੀ ਦੇ ਨਾਲ ਜਿਹੜੀ ਗੱਲਬਾਤ ਆ ਉਹ ਕੀਤੀ ਹੈ, ਪੂਰੇ ਪਰਿਵਾਰ ਦੇ ਨਾਲ ਗੱਲਬਾਤ ਕੀਤੀ ਆ। ਤਾਂ ਇਹਨਾਂ ਦਾ ਕਹਿਣਾ ਹੈ ਵੀ ਅਸੀਂ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਇਸ ਧੀ ਦੀ ਜਿਹੜੀ ਹਰ ਸੰਭਵ ਮਦਦ ਆ ਉਹ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਇਹਨਾਂ ਵੱਲੋਂ ਫੀਸ ਦਾ ਵੀ ਕਿਹਾ ਗਿਆ ਤੇ ਇੱਥੋਂ ਤੱਕ ਕਹਿ ਦਿੱਤਾ ਗਿਆ ਵੀ ਇਹ ਹੁਣ ਸਾਡੀ ਧੀ ਹੈ, ਹਰ ਤਰ੍ਹਾਂ ਦੀ ਜਿਹੜੀ ਸੰਭਵ ਮਦਦ ਹੈ ਉਸ ਧੀ ਦੀ ਅਸੀਂ ਕਰਨ ਦੀ ਕੋਸ਼ਿਸ਼ ਕਰਾਂਗੇ। ਆਪਾਂ ਗੁੜੀਆ ਨਾਲ ਵੀ ਗੱਲਬਾਤ ਆ, ਉਸ ਪਰਿਵਾਰ ਨਾਲ ਵੀ ਗੱਲਬਾਤ ਜਿਹੜੀ ਕਰਦੇ ਹਾਂ। ਗੁੜੀਆ, ਸਪੀਕਰ ਸਾਹਿਬ ਆਏ ਸੀ ਤਾਂ ਕਿਸ ਤਰ੍ਹਾਂ ਦਾ ਜਿਹੜਾ ਸੈਸ਼ਨ ਦੇ ਕੇ ਗਏ ਆ, ਕਿਸ ਤਰ੍ਹਾਂ ਦੀ ਗੱਲਬਾਤ ਹੈ ਜਿਹੜੀ ਹੋਈ ਹੈ ਉਹਨਾਂ ਨਾਲ?
ਹਾਂਜੀ, ਪਹਿਲਾਂ ਤਾਂ ਮੈਂ ਉਹਨਾਂ ਦਾ ਮਤਲਬ ਕਿ ਉਹ ਸਾਡੇ ਘਰ ਆਏ, ਮੈਂ ਬਹੁਤ ਮਤਲਬ ਕਿ ਉਹਨਾਂ ਦਾ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਆ ਕੇ ਮੇਰੀ ਖਬਰ ਲਈ। ਬਟ ਉਹ ਇੱਦਾਂ ਕਹਿ ਕੇ ਗਏ ਨੇ ਕਿ ਉਹ ਮੇਰੀ ਫੀਸ ਦਾ ਖਰਚਾ ਚੱਕਣਗੇ।
ਜੀ।
ਅਤੇ ਮੈਂ ਚਾਹੁੰਦੀ ਸੀ ਕਿ ਅਗਰ ਮੈਨੂੰ ਕੋਈ ਜੋਬ ਪ੍ਰੋਵਾਈਡ ਹੋ ਜਾਂਦੀ ਤਾਂ I think ਕਿ ਮੈਂ ਆਪਦੀ ਅੱਗੇ ਕੰਟੀਨਿਊ ਅੱਗੇ ਵੀ ਹੋਰ ਵੀ ਅਗਰ ਮੈਂ ਸਟੱਡੀ ਕਰਨੀ ਹੁੰਦੀ ਤਾਂ ਮੈਂ ਉਹ ਕਰ ਸਕਦੀ ਸੀਗੀ। ਅਤੇ ਬਟ ਮੈਨੂੰ ਲੱਗਦਾ ਨਹੀਂ ਗਾ ਕਿ ਫਿਰ ਇੱਦਾਂ ਅਗਰ ਮੈਨੂੰ ਕੋਈ ਜੋਬ ਪ੍ਰੋਵਾਈਡ ਹੁੰਦੀ ਤਾਂ ਮੈਂ ਕੰਟੀਨਿਊ ਸਟੱਡੀ ਕਰਦੀ ਅਤੇ ਆਪਣੀ ਗੇਮ ਨੂੰ ਵੀ ਕਰ
ਜੀ, ਪਰ ਉਹਨਾਂ ਨੇ ਕਿਹਾ ਵੀ ਅਸੀਂ ਕੋਸ਼ਿਸ਼ ਕਰਾਂਗੇ, ਜੇਕਰ ਤੁਸੀਂ ਸਟੱਡੀ ਕਰਦੇ ਹੋ ਤਾਂ ਅੱਗੇ ਜਾ ਕੇ ਤੁਹਾਨੂੰ ਕੁਛ ਚੰਗਾ ਤੁਹਾਡੇ ਲਈ ਹੋ ਸਕਦਾ ਹੈਗਾ।
ਹਾਂਜੀ, ਮੈਂ ਕੋਸ਼ਿਸ਼ ਕਰੂੰਗੀ। ਅਗਰ ਉਹ ਕਹਿ ਕੇ ਗਏ ਨੇ ਕਿ ਮੇਰੇ ਲਈ ਕੁਛ ਬੈਟਰ ਹੋ ਸਕਦਾ ਤਾਂ ਫਿਰ ਮੈਂ ਆਪਦੀ ਸਟੱਡੀ ਚੰਗੀ ਤਰ੍ਹਾਂ ਕਰਨ ਦੀ ਕੋਸ਼ਿਸ਼ ਕਰੂੰਗੀ।
ਹਾਂ, ਤੁਸੀਂ ਉਹਨਾਂ ਨੇ ਤੁਹਾਡੇ ਸਿਰ 'ਤੇ ਹੱਥ ਰੱਖ ਕੇ ਇਹ ਗੱਲ ਕਹੀ ਹੈ ਵੀ ਹੁਣ ਤੋਂ ਤੂੰ ਮੇਰੀ ਧੀ ਹੈ, ਤੈਨੂੰ ਕਿਸੇ ਵੀ ਚੀਜ਼ ਦੀ ਲੋੜ ਆ, ਕਿਸੇ ਵੀ ਕੋਈ ਗੱਲ ਆ, ਤੂੰ ਮੇਰੇ ਨਾਲ ਸ਼ੇਅਰ ਕਰ ਸਕਦੀ ਹੈ। ਤਾਂ ਲੱਗਦਾ ਵੀ ਕਿਤੇ ਨਾ ਕਿਤੇ ਇਹ ਚੀਜ਼ਾਂ ਤੁਹਾਡੇ ਲਈ ਆਉਣ ਵਾਲੇ ਭਵਿੱਖ ਦੇ ਵਿੱਚ ਚੰਗੀਆਂ ਹੋਣਗੀਆਂ।
ਹਾਂਜੀ, ਅਗਰ ਉਹ ਇਹ ਚੀਜ਼ ਕਹਿ ਕੇ ਗਏ ਨੇ ਤਾਂ ਮੈਨੂੰ ਲੱਗਦਾ ਹੈ ਕਿ ਮੈਂ ਅਗਰ ਮੈਨੂੰ ਕਦੀ ਵੀ ਜ਼ਰੂਰਤ ਹੋ ਗਈ ਤਾਂ ਮੈਂ ਉਹਨਾਂ ਨੂੰ ਦੱਸਣ ਦੀ ਕੋਸ਼ਿਸ਼ ਕਰੂੰਗੀ, ਅਗਰ ਉਸ ਚੀਜ਼ ਦਾ ਹੱਲ ਹੁੰਦਾ ਹੋਇਆ ਤਾਂ।
ਤਾਂ ਕਿਵੇਂ ਲੱਗਦਾ, ਕਿਉਂਕਿ ਤੁਹਾਡੀ ਇੱਕ ਵੀਡੀਓ ਸੀ ਜਿਹੜੀ ਅਸੀਂ ਕੀਤੀ ਸੀ, ਉਹ ਵੀਡੀਓ ਜਦੋਂ ਵਾਇਰਲ ਹੋਈ ਤਾਂ ਬਹੁਤ ਸਾਰੇ ਲੋਕਾਂ ਨੇ ਵੇਖੀ, ਲੀਡਰਾਂ ਨੇ ਵੇਖੀ, ਬਹੁਤ ਸਾਰੇ ਸਮਾਜ ਸੇਵੀਆਂ ਨੇ ਵੇਖੀ। ਲੱਗਦਾ ਕਿਤੇ ਨਾ ਕਿਤੇ ਵੀ ਉਸ ਤੋਂ ਬਾਅਦ ਤੁਹਾਡਾ ਕੁਛ ਨਾ ਕੁਛ ਬਦਲਾਵ ਹੋਇਆ ਤੁਹਾਡੀ ਜ਼ਿੰਦਗੀ ਦੇ ਵਿੱਚ?
ਹਾਂਜੀ, ਉਸ ਤੋਂ ਬਾਅਦ ਕਾਫੀ ਲੋਕਾਂ ਨੇ ਮੇਰੀ ਹੈਲਪ ਕਰਨ ਦੀ ਵੀ ਕੋਸ਼ਿਸ਼ ਕਰੀ ਆ। ਅੱਜ ਕੁਲਤਾਰ ਸਿੰਘ ਸੰਧਵਾਂ ਵੀ ਆਏ ਸਾਡੇ ਘਰ, ਉਹਨਾਂ ਨੇ ਵੀ ਮਤਲਬ ਕਿ ਮੈਨੂੰ ਕਿਹਾ, ਇਹ ਬੋਲ ਕੇ ਗਏ ਨੇ ਕਿ ਉਹ ਮੇਰੀ ਸਟੱਡੀ ਇਸ ਕਰਨ ਵਿੱਚ ਮੇਰੀ ਹੈਲਪ ਕਰਨਗੇ।
ਤਾਂ ਲੱਗਦਾ ਵੀ ਹੁਣ ਕਿਤੇ ਨਾ ਕਿਤੇ ਸੁਖਾਲਾ ਹੋ ਜਾਊਗਾ ਅਗਲਾ ਜੀਵਨ?
ਅਤੇ ਹਾਂਜੀ। ਹਾਂਜੀ, ਲੱਗ ਤਾਂ ਰਿਹਾ। ਬਾਕੀ ਜਦੋਂ ਫਿਰ ਉਸ ਲਾਈਫ 'ਚੋਂ ਗੁਜ਼ਰੂੰਗੀ ਤਾਂ ਫਿਰ ਉਹਨੂੰ ਮੈਂ ਫੇਸ ਕਰੂੰਗੀ ਤਾਂ ਮੈਨੂੰ I think ਕਿ ਉਦੋਂ ਜ਼ਿਆਦਾ ਪਤਾ ਲੱਗੂਗਾ।
ਜੀ, ਤਾਂ ਬਿਲਕੁਲ ਮਾਤਾ ਜੀ ਵੀ ਨਾਲ ਨੇ। ਮਾਤਾ ਜੀ, ਗੱਲ ਕੀਤੀ ਅੱਜ, ਸੋਚਿਆ ਸੀ ਕਦੇ ਵੀ ਇਸ ਤਰ੍ਹਾਂ ਲੀਡਰ ਤੁਹਾਡੇ ਘਰੇ ਆਉਣਗੇ, ਬੇਟੀ ਦੇ ਸਿਰ ਤੇ ਹੱਥ ਰੱਖਣਗੇ? ਤਾਂ ਹੁਣ ਕਿਤੇ ਨਾ ਕਿਤੇ ਕੁਛ ਆਸ ਲੱਗਦੀ ਹੈ ਵੀ ਆਉਣ ਵਾਲੇ ਸਮੇਂ ਦੇ ਵਿੱਚ ਕੁਛ ਚੰਗਾ ਹੋਊਗਾ ਜੀ?
ਪੁੱਤ, ਇਹ ਗੱਲ ਆ ਵੀ ਸਾਨੂੰ ਮਾੜੀ ਮੋਟੀ ਜਵਾਕੜੀ ਨੂੰ ਨੌਕਰੀ ਦੇ ਦਿੰਦੇ ਤੇ ਵੀ ਇੰਨੇ ਨਾਲ ਸਾਡੀ ਜ਼ਿੰਦਗੀ ਆਪਦੀ ਬੱਚੀ ਦੀ ਸੌਖੀ ਨਿਕਲ ਜਾਂਦੀ।
ਹਾਂਜੀ। ਉਹਨਾਂ ਨੇ ਕਿਹਾ ਵੀ ਜੇਕਰ ਗੁੜੀਆ ਪੜ੍ਹਦੀ ਆ ਤਾਂ ਪੜ੍ਹ ਕੇ ਆਪਦੀ ਸਟੱਡੀ ਕੰਪਲੀਟ ਕਰਦੀ ਆ ਤਾਂ ਫਿਰ ਉਸ ਤੋਂ ਬਾਅਦ ਅਸੀਂ ਕੁਛ ਨਾ ਕੁਛ ਸੋਚਾਂਗੇ ਇਹਦੇ ਬਾਰੇ।
ਹਾਂਜੀ। ਉਹ ਆਂਦੇ ਆ ਵੀ ਅਸੀਂ ਸੋਚਾਂਗੇ।
ਤਾਂ ਅੱਜ ਉਹਨਾਂ ਨੇ ਇਹ ਵੀ ਗੱਲ ਕਹੀ ਹੈ ਵੀ ਇਹ ਧੀ ਹੁਣ ਸਾਡੀ ਧੀ ਹੈ, ਇਹਦੇ ਹਰ ਦੁੱਖ ਸੁੱਖ ਦੇ ਵਿੱਚ ਅਸੀਂ ਸ਼ਰੀਕ ਹੋਵਾਂਗੇ। ਤਾਂ ਲੱਗਦਾ ਵੀ ਹੁਣ ਧੀ ਤੁਹਾਡੀ ਕਿਤੇ ਨਾ ਕਿਤੇ ਚੰਗੇ ਰਾਹ ਪੈ ਸਕਦੀ ਹੈ।
ਹਾਂਜੀ।
ਤਾਂ ਬਿਲਕੁਲ ਤੁਸੀਂ ਦੇਖ ਸਕਦੇ ਹੋ ਇਹ ਪਰਿਵਾਰ ਹੈ ਜਿਹੜਾ ਗੁੜੀਆ ਦੇ ਪਿਤਾ ਵੀ ਨਾਲ ਨੇ। ਤਾਂ ਤੁਸੀਂ ਵੀ ਗੱਲਬਾਤ ਕੀਤੀ ਹੈ ਜੀ, ਤਾਂ ਹੁਣ ਲੱਗਦਾ ਵੀ ਕਿਤੇ ਨਾ ਕਿਤੇ ਆਸ ਹੈਗੀ ਅੱਗੇ ਕੁਛ?
ਸਾਡੀ ਆਸ ਤਾਂ ਜੀ ਪਹਿਲਾਂ ਵੀ ਪਰਮਾਤਮਾ ਤੇ ਸੀ।
ਜੀ।
ਅੱਜ ਸਾਨੂੰ ਥੋੜ੍ਹਾ ਜਿਹਾ ਐਂ ਲੱਗਿਆ ਵੀ ਸਾਡੀ ਸਰਕਾਰ ਨੇ ਬਾਂਹ ਕੁਛ ਫੜੀ ਹੈ, ਸਾਡੇ ਘਰ ਆਏ ਆ, ਸਾਡੀ ਬਾਂਹ ਫੜੀ ਹੈ।
ਫੜੀ
ਅੱਗੇ ਤੋਂ ਜਿਹੜੀ ਗੱਲ ਉਹ ਬਿਆਨ ਜਾਂ ਆਪਣਾ ਕੁਛ ਵੀ ਆਪਣੇ ਘਰ ਬੈਠ ਕੇ ਬੋਲ ਗਈ ਬੱਚੀ ਮੇਰੀ ਹੈ, ਕਿਸੇ ਗੱਲ ਦਾ ਅੜਿੱਕਾ ਪਊਗਾ ਤੇ ਮੈਂ ਇਹਨਾਂ ਦੀ ਜ਼ਰੂਰਤ ਪੂਰੀ ਕਰੂੰਗਾ।
ਜੀ। ਜੀ।
ਠੀਕ ਆ। ਇਦੋਂ ਗਾਂਹ ਬੱਚੀ ਤੇ ਡਿਪੈਂਡ।
ਬਿਲਕੁਲ।
ਪਹਿਲਾਂ ਵੀ ਇਹ ਆਪਦੀ ਮਿਹਨਤ ਕਰਕੇ ਫੀਸ ਆਪਦੀ ਭਰਦੀ ਰਹੀ, ਅਸੀਂ ਵੀ ਭਰਦੇ ਰਹੇ। ਵੀ ਮੈਂ ਪੰਜ ਛੇ ਬੱਚਿਆਂ ਦਾ ਪਿਓ ਸੀ, ਗਰੀਬ ਬੰਦਾ, 400 300 ਰੁਪਏ ਦਿਹਾੜੀ ਨਾਲ ਮੇਰਾ ਪੂਰਾ ਨਹੀਂ ਹੁੰਦਾ, ਕੁਛ ਵੀ ਕਰ ਰਹੇ। ਹੁਣ ਗਾਂਹ ਵੀ ਅਸੀਂ ਇਹਨੂੰ ਜੇ ਸਾਨੂੰ ਮਾਨ ਸਹਿਯੋਗ ਭੈਣ ਭਰਾਵਾਂ ਦਾ ਜਾਂ ਸਾਡੇ ਮੰਤਰੀ ਦਾ ਮਿਲਦਾ, ਅਸੀਂ ਇਹਨੂੰ ਗਾਂਹ ਜ਼ਰੂਰ ਪੜ੍ਹਾਵਾਂਗੇ।
ਬਿਲਕੁਲ, ਤਾਂ ਪਰਿਵਾਰ ਹੈ ਜਿਹੜਾ, ਪਰਿਵਾਰ ਦਾ ਕਹਿਣਾ ਵੀ ਅਸੀਂ ਇਸ ਨੂੰ ਪੜ੍ਹਾ ਕੇ ਅੱਗੇ ਜਿਹੜਾ ਲੈ ਕੇ ਜਾਣ ਦੀ ਕੋਸ਼ਿਸ਼ ਆ ਉਹ ਕਰਾਂਗੇ। ਤਾਂ ਸੰਧਵਾਂ ਸਾਹਿਬ ਦਾ ਵੀ ਕਹਿਣਾ ਵੀ ਇਹ ਧੀ ਹੁਣ ਸਾਡੀ ਧੀ ਆ। ਤਾਂ ਹੁਣ ਵੇਖਣ ਵਾਲਾ ਹੋਏਗਾ ਵੀ ਇਸ ਧੀ ਦੀ ਜਿਹੜੀ ਅੱਗੇ ਦੀ ਪੜ੍ਹਾਈ ਆ ਉਹ ਕਿਸ ਤਰ੍ਹਾਂ ਚੱਲਦੀ ਆ, ਅੱਗੇ ਇਹ ਗੁੜੀਆ ਕਿੰਨੀਆਂ ਕੁ ਬੁਲੰਦੀਆਂ ਛੂੰਹਦੀ ਆ, ਕਿਉਂਕਿ ਇੱਕ ਆਸਰਾ ਜ਼ਰੂਰ ਇਸ ਧੀ ਨੂੰ ਅੱਜ ਮਿਲਿਆ। ਮੈਂ ਹੈਰੀ ਦੇ ਨਾਲ ਜਿੱਤ ਗਿੱਲ ਤੋਂ ਜੱਸੀ ਬਰਾੜ, ਦੇਖਦੇ ਰਹੋ Prime Asia TV, ਤੁਹਾਡਾ ਆਪਣਾ ਤੁਹਾਡੇ ਲਈ। ਸਤਿ ਸ਼੍ਰੀ ਅਕਾਲ ਜੀ।